ਸਤਿ ਸ੍ਰੀ ਅਕਾਲ ਜੀ, ਮੈਂ ਸੁਖਜੀਤ ਕੌਰ ਮਠਾੜੂ, Guru Nanak ਸਟੋਰ Maisar khana ਤੋਂ। ਅੱਜ ਆਪਾਂ ਤੁਹਾਡੇ ਵਾਸਤੇ ਨਿਊ ਸੂਟ ਲੈ ਕੇ ਆਏ ਹਾਂ। ਜਿਹੜੇ ਅੱਜ ਦੇ ਸੂਟ ਆਪਣੇ ਕੋਲੇ ਆਏ, ਸਾਰੇ ਮਸਲੀਨ ਦੁਪੱਟੇ ਦੇ ਨਾਲ ਆਏ ਆ। ਬਹੁਤ ਹੀ ਸੋਹਣੇ ਸੂਟ ਹੈ, ਜਿਹੜਾ ਦਾ ਸਾਰਿਆਂ ਦਾ ਸਟੱਫ ਹੈ ਸਾਰਾ ਕਾਟਨ ਬੇਸ ਹੈ। ਦੁਪੱਟਾ ਆਪਣੇ ਕੋਲੇ ਆਇਆ ਜਿਹੜਾ 2.5 ਮੀਟਰ ਮਸਲੀਨ ਦੇ ਦੁਪੱਟੇ ਦੇ ਨਾਲ ਹੈ ਤੇ ਇਹਨਾਂ ਦਾ ਰੇਟ ਅੱਜ ਆਪਾਂ ਤੁਹਾਨੂੰ ਦੇਵਾਂਗੇ 1300 ਰੁਪਿਆ। ਆਲ ਇੰਡੀਆ ਸ਼ਿਪਿੰਗ ਜਿਹੜੀ ਹੈਗੀ ਹੈ ਫ੍ਰੀ ਰਹੂਗੀ ਤੇ ਸਾਰੇ ਸੂਟਾਂ ਦੇ ਡਿਜ਼ਾਈਨ ਬਹੁਤ ਸੋਹਣੇ ਆ। ਤੁਸੀਂ ਆਪਣੇ ਕੋਲੋਂ ਆਨਲਾਈਨ ਬੁੱਕ ਕਰਾ ਸਕਦੇ ਹੋ ਸੂਟ ਤੇ ਸਾਰਿਆਂ ਦੇ ਕਲਰ ਵੀ ਬੜੇ ਪਿਆਰੇ ਆ ਤੇ ਦੁਪੱਟੇ ਵੀ ਖੁੱਲੇ ਸਾਈਜ਼ਾਂ ਦੇ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ। ਬਹੁਤ ਹੀ ਸੋਹਣਾ ਸਟੱਫ ਹੈ ਤੇ ਸਾਰੇ ਸੂਟ ਸਾਰੇ ਪ੍ਰਿੰਸੈਸ ਕਾਟਨ ਦੇ ਉੱਤੇ ਮਸਲੀਨ ਦੁਪੱਟਾ ਆਇਆ। ਕਲਰ ਚਾਰਟ ਇਹਨਾਂ ਦੇ ਬਹੁਤ ਹੀ ਪਿਆਰੇ ਨੇ, ਯੂਨੀਕ ਜਿਹੇ ਡਿਜ਼ਾਈਨ ਹੈ, ਬਹੁਤ ਹੀ ਸੋਹਣੇ ਤੇ ਤੁਸੀਂ ਆਨਲਾਈਨ ਬੁੱਕ ਕਰ ਸਕਦੇ ਹੋ ਸੂਟ ਨੂੰ, ਘਰ ਬੈਠ ਕੇ ਵੀ ਬਾਈ ਕਰ ਸਕਦੇ ਹੋ। ਆਪਣਾ ਸਟੋਰ Guru Nanak ਸਟੋਰ ਜਿਹੜਾ ਹੈਗਾ ਪਿੰਡ Maisar khana, ਡਿਸਟ੍ਰਿਕਟ ਬਠਿੰਡਾ ਦੇ ਵਿੱਚ ਆਪਾਂ ਬਿਲੋਂਗ ਕਰਦੇ ਆ। ਤੁਸੀਂ ਆਪਣੇ ਸਟੋਰ ਦੇ ਉੱਤੇ ਵਿਜ਼ਿਟ ਕਰ ਸਕਦੇ ਹੋਗੇ। ਬਹੁਤ ਹੀ ਸੋਹਣੇ ਸੋਹਣੇ ਸੂਟ ਹੈ। ਕੱਪੜਾ ਜਿਹੜਾ ਬਹੁਤ ਹੀ ਕੰਫਰਟੇਬਲ ਹੈ ਗਰਮੀ 'ਚ, ਕਾਟਨ ਵਾਲਾ ਸਟੱਫ ਜਿਹੜਾ ਆਇਆ ਹੋਇਆ, ਸੌਫਟ ਵਾਲਾ, ਬਹੁਤ ਹੀ ਸੌਫਟ ਵਾਲਾ ਕੱਪੜਾ ਹੈ ਤੇ ਆਪਾਂ 1300 ਰੁਪਏ ਦੇ ਵਿੱਚ ਤੁਹਾਨੂੰ ਸੂਟ ਜਿਹੜਾ ਹੈਗਾ ਦੇਣਾ ਹੈ ਤੇ ਸਾਰੇ ਡਿਜ਼ਾਈਨ ਕਲਰ ਇਹਨਾਂ ਦੇ ਬਹੁਤ ਹੀ ਸੋਹਣੇ ਨੇਗੇ। ਤੇ ਇਸੇ ਨੰਬਰ ਦੇ ਉੱਤੇ ਤੁਸੀਂ ਸਕਰੀਨਸ਼ਾਟ ਭੇਜਣਾ ਹੈ, ਇਸੇ ਨੰਬਰ ਦੇ ਉੱਤੇ ਸਕਰੀਨਸ਼ਾਟ ਭੇਜ ਕੇ ਸੂਟ ਨੂੰ ਤੁਸੀਂ ਬੁੱਕ ਕਰ ਲੈਣਾ ਹੈ। ਘਰ ਬੈਠੇ ਵੀ ਮੰਗਾ ਸਕਦੇ ਹੋ। ਆਹ ਲਓ ਜੀ, ਤੁਸੀਂ ਦੇਖੀ ਜਾਓ, ਡਿਜ਼ਾਈਨ ਬਹੁਤ ਹੀ ਸੋਹਣੇ ਯੂਨੀਕ ਜਿਹੇ ਡਿਜ਼ਾਈਨ ਆਏ ਆ। ਆਹ ਜਿਹੜੇ ਸੂਟ ਕਲਰ ਨੇਗੇ ਮੰਮੀਆਂ ਵਾਲੇ, ਬਹੁਤ ਹੀ ਪਿਆਰੇ ਸੂਟ ਨੇ ਇਹ। ਇਸ ਦੇ ਵਿੱਚ ਵੀ ਆਪਣੇ ਤਿੰਨ ਕਲਰ ਜਿਹੜੇ ਅਵੇਲੇਬਲ ਨੇ। ਆਹ ਲਓ ਜੀ, ਇਹ ਪਿਸਤਾ ਜੀ ਗ੍ਰੇਸ਼ ਜੀ ਟੋਨ ਦੇ ਵਿੱਚ ਸੂਟ ਹੈ ਤੇ ਦੁਪੱਟੇ ਖੁੱਲੇ ਸਾਈਜ਼ ਦੇ ਨਾਲ ਤੁਹਾਨੂੰ 2.5 ਮੀਟਰ ਦੇ ਆਪਾਂ ਦੇਵਾਂਗੇ। ਇਸ ਤੋਂ ਬਾਅਦ ਆਪਣਾ ਖਿੜਵੇਂ ਫਲਾਰ ਵਾਲਾ ਆ ਗਿਆ ਵਾਈਟ ਦੇ ਵਿੱਚ। ਆਹ ਡਿਜ਼ਾਈਨ ਵੀ ਬਹੁਤ ਹੀ ਸੋਹਣਾ ਹੈ। ਆਹ ਲਓ ਜੀ, ਦੁਪੱਟੇ ਦਾ ਸਾਈਜ਼ ਪੂਰਾ ਖੁੱਲਾ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਦੁਪੱਟੇ ਦਾ। ਆਹ ਲਓ ਜੀ, ਇਸ ਤੋਂ ਬਾਅਦ ਆਪਣਾ ਪਿਸਤਾ ਟੋਨ ਦੇ ਵਿੱਚ ਆ ਗਿਆ। ਅਗਲਾ ਸੂਟ ਆਪਣਾ ਜਿਹੜਾ ਹੈਗਾ ਗਾਜਰੀ ਕਲਰ ਦੇ ਵਿੱਚ ਆਇਆ, ਲਾਈਟ ਗਾਜਰੀ ਸ਼ੇਡ ਤੇ ਸੂਟ ਦਾ ਰੇਟ ਆਪਾਂ ਤੁਹਾਨੂੰ ਦੇਵਾਂਗੇ 1300 ਰੁਪਿਆ ਤੇ ਆਲ ਇੰਡੀਆ ਤੁਸੀਂ ਸੂਟ ਨੂੰ ਸ਼ਿਪਿੰਗ ਆਪਾਂ ਫ੍ਰੀ ਹੈ, ਕਿਤੇ ਵੀ ਤੁਸੀਂ ਆਨਲਾਈਨ ਸੂਟ ਨੂੰ ਬਾਈ ਕਰ ਸਕਦੇ ਹੋਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਨਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਤੇ ਘਰੇ ਆਨਲਾਈਨ ਸੂਟ ਮੰਗਾਉਣ ਵਾਸਤੇ ਨੰਬਰ ਆਪਣਾ ਸਕਰੀਨ ਦੇ ਉੱਤੇ ਦਿੱਤਾ ਹੋਇਆ ਤੇ ਧੰਨਵਾਦ ਜੀ ਸਾਰਿਆਂ ਦਾ।